ਸਭ ਤੋਂ ਪਹਿਲਾਂ ਗੱਲ ਕਰਦੇ ਹਾਂ NavjotKaurSidhu ਦੀ। Congress ਦੀ rally ਦੇ ਵਿੱਚ ਸ਼ਾਮਲ ਹੋਣਗੇ NavjotKaurSidhu. ਅਜਿਹਾ ਇਸ ਲਈ ਕਿਉਂਕਿ ਇੱਕ ਪੋਸਟਰ ਜਿਸ ਦੇ ਉੱਤੇ ਸਿੱਧੂ ਜੋੜੇ ਦੀ ਤਸਵੀਰ ਲੱਗੀ ਵੇਖੀ ਹੈ। ਕੱਲ delhi ਦੇ ਵਿੱਚ ਹੋਣ ਜਾ ਰਹੀ ਹੈ Congress ਦੀ rally. Rally ਸੰਬੰਧੀ ਪੋਸਟਰਾਂ ਦੇ ਵਿੱਚ ਸਿੱਧੂ ਜੋੜੇ ਦੀ ਤਸਵੀਰ ਨਜ਼ਰ ਆਈ ਹੈ। ਰਾਮਲੀਲਾ ਮੈਦਾਨ 'ਚ Congress ਦੀ ਵੋਟ ਚੋਰ ਗੱਦੀ ਛੋੜ rally, ਜਿਸ ਦੇ ਵਿੱਚ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ, ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੋਸਟਰ ਜਿਸ ਦੇ ਉੱਤੇ Congress ਹਾਈ ਕਮਾਨ ਸੋਨੀਆ ਗਾਂਧੀ, ਮਲਿਕਾਅਰਜੁਨ ਖੜਗੇ, ਰਾਹੁਲ ਗਾਂਧੀ, ਇਹਨਾਂ ਦੀਆਂ ਤਸਵੀਰਾਂ ਤੇ ਮੈਗਾ rally ਦੇ ਵਿੱਚ ਇਹ ਦੋ ਤਸਵੀਰਾਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ, ਕਿਉਂਕਿ Congress ਦੀ rally ਨੂੰ ਲੈ ਕੇ ਇਹ ਪੋਸਟਰ ਹੈ ਤੇ ਜੇਕਰ ਇਹ ਅਧਿਕਾਰਤ ਪੋਸਟਰ ਦੇ ਉੱਤੇ ਵਾਕਿਆ ਹੀ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦੀ ਤਸਵੀਰ ਹੈ ਤਾਂ ਆਪਣੇ ਆਪ ਦੇ ਵਿੱਚ Congress ਦੇ ਵਿੱਚ ਮਚਿਆ ਇਹ ਘਮਸਾਨ ਕਿਸੇ ਹੋਰ ਰਾਹ ਦੇ ਵੱਲ ਤੁਰਦਾ ਹੋਇਆ ਨਜ਼ਰ ਆ ਰਿਹਾ। ਪੰਜ ਸੌ ਕਰੋੜ ਵਾਲੇ ਬਿਆਨ ਤੋਂ ਬਾਅਦ Congress ਪਾਰਟੀ ਨੇ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰ ਦਿੱਤਾ ਸੀ। ਨਵਜੋਤ ਸਿੰਘ ਸਿੱਧੂ ਨੇ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਦੇ ਲਈ ਸਮਾਂ ਵੀ ਮੰਗਿਆ, ਉਹਨਾਂ ਨੂੰ ਸਮਾਂ ਮਿਲ ਵੀ ਗਿਆ। ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਆਕਾਸ਼ਦੀਪ ਜੁੜੇ ਨੇ। ਤਾਂ ਆਕਾਸ਼, ਇੱਕ ਪਾਸੇ ਤਾਂ ਨਵਜੋਤ ਕੌਰ ਸਿੱਧੂ ਦੇ ਕਮਾਨ ਦੇ ਵਿੱਚੋਂ ਸਿਆਸੀ ਤੀਰ ਨਿਕਲ ਰਹੇ ਨੇ ਜੋ Congress ਪਾਰਟੀ ਨੂੰ ਵਿੰਨ ਰਹੇ ਨੇ, ਖਾਸ ਤੌਰ ਦੇ ਉੱਤੇ ਪੰਜਾਬ Congress ਦੇ ਲੀਡਰ ਰਾਜਾ ਵੜਿੰਗ ਤੱਕ ਨਿਸ਼ਾਨੇ ਸਾਧ ਦਿੱਤੇ, ਸਸਪੈਂਸ਼ਨ ਹੋ ਗਈ, ਸਸਪੈਂਡ ਕਰ ਦਿੱਤਾ ਨਵਜੋਤ ਕੌਰ ਸਿੱਧੂ ਨੂੰ, ਤੇ ਹੁਣ ਇਹ ਪੋਸਟਰ ਕੀ ਕਹਿ ਰਿਹਾ ਹੈ ਪੋਸਟਰ?
ਆ ਦੇਖੋ ਅਮਨ, ਜਿਹੜੀ ਚੌਦਾਂ ਦਸੰਬਰ ਨੂੰ ਜਾਣੀ ਕਿ ਕੱਲ ਜਿਹੜੀ rally ਹੈਗੀ ਹੈ Congress ਦੀ, ਰਾਮਲੀਲਾ ਮੈਦਾਨ ਦੇ ਵਿੱਚ rally ਹੈਗੀ ਹੈ ਚੋਰ ਗੱਦੀ ਛੋੜ, ਉਸ ਨੂੰ ਲੈ ਕੇ Congress ਦੇ ਤਮਾਮ ਸੀਨੀਅਰ ਲੀਡਰ ਇਸ rally ਦੇ ਵਿੱਚ ਆਣਗੇ ਔਰ ਆਪਣਾ ਆਪਣਾ ਭਾਸ਼ਣ ਦੇਣਗੇ।
ਜੀ, ਹੂੰ
ਔਰ ਪਰ ਜੇ ਜੇ ਇਸ ਪੋਸਟਰ ਦੀ ਗੱਲ ਕਰੀਏ, ਇਹ ਪੋਸਟਰ ਤਾਂ ਕੱਲ ਦਾ ਹੀ ਹੈਗਾ ਜਿਹੜਾ ਕਿ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਿਹਾ, ਲੇਕਿਨ ਹਜੇ ਤੱਕ ਪੂਰੀ ਕਨਫਰਮੇਸ਼ਨ ਨਾਲ ਨਵਜੋਤ ਕੌਰ ਸਿੱਧੂ ਦਾ ਬਿਆਨ ਨਹੀਂ ਆਇਆ ਕਿ ਉਹ ਇਸ rally ਦੇ ਵਿੱਚ ਪਾਰਟਿਸਿਪੇਟ ਕਰਨਗੇ ਜਾਂ ਫਿਰ ਨਹੀਂ।
ਹੂੰ ਹੂੰ
ਦੇਖੋ, ਪੰਜਾਬ ਦੇ ਵਿੱਚ ਚੋਣਾਂ ਵੀ ਹੈਗੀਆਂ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਸ ਨੂੰ ਲੈ ਕੇ ਇਹ ਹੋ ਸਕਦਾ ਕਿ Congress ਦੀ ਪੰਜਾਬ ਦੀ ਲੀਡਰਸ਼ਿਪ ਵੱਡੇ ਲੈਵਲ ਤੇ ਇਸ ਵਿੱਚ ਪਾਰਟਿਸਿਪੇਟ ਨਾ ਕਰੇ, ਪਰ ਜੇ ਦੂਸਰੇ ਪਾਸੇ ਨਵਜੋਤ ਕੌਰ ਸਿੱਧੂ ਇਸ rally ਦੇ ਵਿੱਚ ਜਾਂਦੇ ਨੇ ਤਾਂ ਆਪਣੇ ਆਪ ਦੇ ਵਿੱਚ ਬੜੇ ਵੱਡੇ ਸੰਕੇਤ ਹੋਣਗੇ, ਕਿਉਂਕਿ ਜਿਵੇਂ ਉਹ ਗੱਲ ਕਹਿੰਦੇ ਨੇ ਕਿ ਮੇਰੀ ਏ ਆਈ ਸੀ ਸੀ ਨਾਲ ਗੱਲਬਾਤ ਹੈਗੀ ਹੈ, ਮੇਰੇ ਉਹਨਾਂ ਦੇ ਨਾਲ ਰੋਜ਼ ਕਮਿਊਨੀਕੇਸ਼ਨ ਹੁੰਦਾ ਹੈ, ਸੱਤਰ ਪਰਸੈਂਟ Congress ਜਿਹੜੀ ਹੈਗੀ ਹੈ ਮੇਰੇ ਹੱਕ ਦੇ ਵਿੱਚ ਹੈਗੀ ਹੈ, ਇਹ ਉਹ ਪਾਰਟਿਸਿਪੇਟ ਕਰਦੇ ਨੇ ਔਰ ਨਾਲ ਉਹਨਾਂ ਦੇ ਜੇ ਨਵਜੋਤ ਸਿੰਘ ਸਿੱਧੂ ਵੀ ਕਰਦੇ ਨੇ ਤਾਂ ਕੱਲ੍ਹ ਦਾ ਦਿਨ ਪੰਜਾਬ Congress ਦੇ ਵਿੱਚ ਵੇਖਣ ਵਾਲਾ ਹੋਏਗਾ, ਕਿਉਂਕਿ ਇੱਕ ਪਾਸੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਪਰ ਦੂਸਰੇ ਪਾਸੇ Congress ਦੀ ਸਭ ਤੋਂ ਵੱਡੀ rally ਦੇ ਵਿੱਚ ਜੇਕਰ ਨਵਜੋਤ ਕੌਰ ਸਿੱਧੂ ਪਾਰਟਿਸਿਪੇਟ ਕਰਦੇ।
ਹੂੰ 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 ਆਕਾਸ਼, ਜੇਕਰ ਇਹ ਅਧਿਕਾਰਕ ਪੋਸਟਰ ਹੈ, ਹਾਲਾਂਕਿ ਇੱਥੇ ਲਿਖਿਆ ਹੈ ਕਿ doctor Navjot Kaur Sidhu ex M L A, ਪਰ ਜੇਕਰ ਇਹ ਨਵਜੋਤ ਕੌਰ ਸਿੱਧੂ ਨੂੰ ਸੱਦਾ ਦਿੱਤਾ ਗਿਆ ਜਾਂ ਉਹਨਾਂ ਨੂੰ ਬੁਲਾਇਆ ਗਿਆ ਜਾਂ ਉਹ ਸ਼ਾਮਲ ਹੋਣਗੇ, ਕੋਈ ਵੀ ਵਜ੍ਹਾ ਹੋਵੇ, ਜੇਕਰ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈ ਤਾਂ ਕੀ ਲੱਗਦਾ ਹੈ ਕਿ ਇੱਕ ਪਾਸੇ ਐਕਸ਼ਨ ਹੈ, ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਦੇ ਲਈ ਜੋ ਸਮਾਂ ਮੰਗਿਆ, ਮੁਲਾਕਾਤ ਤੈਅ ਹੋ ਗਈ ਹੈ, ਤਾਂ ਇਹ ਸਾਰੀਆਂ ਚੀਜ਼ਾਂ ਕਿ ਜੋ ਪਹਿਲਾਂ ਹੀ ਦੂਸ਼ਣਬਾਜ਼ੀ ਦਾ ਸ਼ਿਕਾਰ, ਧੜੇਬੰਦੀ ਦਾ ਸ਼ਿਕਾਰ Congress, ਤਾਂ ਉਸ ਦੇ ਵਿੱਚ ਧੜਾ ਹੋਰ ਵੱਡਾ, ਗੈਪ ਹੋਰ ਵੱਡਾ ਹੋ ਜਾਏਗਾ। ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਸਿੱਧੇ ਤੌਰ ਦੇ ਉੱਤੇ ਮੋਰਚਾ ਖੋਲ੍ਹ ਕੇ ਬੈਠੇ ਨੇ ਨਵਜੋਤ ਕੌਰ ਸਿੱਧੂ ਦੇ ਖਿਲਾਫ, ਤੇ ਉਧਰ ਨਵਜੋਤ ਕੌਰ ਸਿੱਧੂ ਵੀ ਬੜੇ ਸੰਗੀਨ ਇਲਜ਼ਾਮ ਇਹਨਾਂ ਦੇ ਉੱਤੇ ਲਗਾ ਰਹੇ ਨੇ, ਤਾਂ ਫਿਰ ਇਹ ਵੱਡੇ ਲੀਡਰ ਕੀ ਕਰਨਗੇ?
ਦੇਖੋ, ਜ਼ਾਹਿਰ ਜਿਹੀ ਗੱਲ ਹੈ, ਜੇਕਰ ਨਵਜੋਤ ਕੌਰ ਸਿੱਧੂ ਇਸ ਦੇ ਵਿੱਚ ਪਾਰਟਿਸਿਪੇਟ ਕਰ ਲੈਂਦੇ ਨੇ, ਫਿਰ ਸਸਪੈਂਸ਼ਨ ਤਾਂ ਇੱਕ ਪਾਸੇ ਹੀ ਰਹਿ ਜਾਏਗੀ, ਕਿਉਂਕਿ ਜਦੋਂ ਸਸਪੈਂਸ਼ਨ ਦਿੱਤੀ ਗਈ ਹੈ ਉਹ ਉਸ ਦੇ ਉੱਪਰ ਵੀ ਪੰਜਾਬ ਪ੍ਰਦੇਸ਼ Congress ਕਮੇਟੀ, ਹਾਲਾਂਕਿ ਅਧਿਕਾਰੀ ਤੌਰ ਤੇ ਏ ਆਈ ਸੀ ਸੀ ਯਾਨੀ ਕਿ ਆਲ ਇੰਡੀਆ Congress ਕਮੇਟੀ ਦੇ ਵੱਲੋਂ ਜਿਹੜੀ ਸਸਪੈਂਸ਼ਨ ਦੀ ਲੈਟਰ ਹੁੰਦੀ ਹੈ ਉਹ ਤੱਕ ਜਿਹੜੀ ਸਾਹਮਣੇ ਨਹੀਂ ਆਈ।
ਹੂੰ ਹੂੰ
ਇਹ ਜ਼ਰੂਰ ਹੈਗਾ ਕਿ ਕਿਉਂਕਿ ਜਿਹੜੀ Congress ਦੀ ਲੀਡਰਸ਼ਿਪ ਹੈ ਉਹ ਜ਼ਰੂਰ ਇਹ ਗੱਲ ਕਰ ਰਹੀ ਹੈ, ਚਾਹੇ ਪੰਜਾਬ Congress ਦੇ ਇੰਚਾਰਜ ਹੋਣ ਭੂਪੇਸ਼ ਭੂਪੇਸ਼ ਬਘੇਲ, ਉਹਨਾਂ ਨੇ ਵੀ ਕਿਹਾ ਕਿ ਜਿਹੜੀ ਅਧਿਕਾਰਿਤ ਕਾਰਵਾਈ ਸੀ ਉਹ ਉਹਨਾਂ ਦੇ ਵੱਲੋਂ ਕਰ ਦਿੱਤੀ ਗਈ ਹੈ, ਕੋਈ ਵੀ ਪਾਰਟੀ ਦੇ ਵਿੱਚ ਇਨਡਿਸਿਪਲਿਨ ਕਰੇਗਾ ਤਾਂ ਇਹ ਟੋਲਰੇਟ ਨਹੀਂ ਕੀਤਾ ਜਾਏਗਾ।
ਹੂੰ
ਪਰ ਇਹ ਇੱਥੇ ਖੜਾ ਹੁੰਦਾ ਹੈ ਅਮਨ, ਜੇਕਰ ਨਵਜੋਤ ਕੌਰ ਸਿੱਧੂ ਪਾਰਟਿਸਿਪੇਟ ਕਰ ਲੈਂਦੇ ਨੇ ਜੇ ਜਾਂ ਫਿਰ ਉਹਨਾਂ ਨੂੰ ਨਿਯੋਤਾ ਦਿੱਤਾ ਗਿਆ, ਜਿਵੇਂ ਕਿ ਇਹ ਪੋਸਟਰ ਦਰਸਾ ਰਿਹਾ ਕਿ ਉਹ ਕੱਲ ਪਾਰਟਿਸਿਪੇਟ ਕਰ ਸਕਦੇ ਨੇ, ਤਾਂ ਸਸਪੈਂਸ਼ਨ ਇੱਕ ਪਾਸੇ ਹੀ ਰਹਿ ਜਾਏਗੀ, ਫਿਰ ਤਾਂ ਕਲੀਅਰ ਕੱਟ ਤੇ ਜੋ ਨਵਜੋਤ।
ਜੀ ਹੂੰ ਪਰ ਆਕਾਸ਼, ਫਿਰ ਉਸ ਕਮੇਟੀ ਦਾ ਕੀ ਜ਼ਿਕਰ, ਖਾਸ ਤੌਰ ਦੇ ਉੱਤੇ ਭੁਪੇਸ਼ ਬਘੇਲ ਇਸ ਪੂਰੇ ਮਾਮਲੇ ਦੇ ਵਿੱਚ ਅਗਵਾਈ ਕਰ ਰਹੇ ਨੇ, ਉਹਨਾਂ ਦਾ ਖੁਦ ਬਿਆਨ ਆਇਆ ਕਿ ਅਨੁਸ਼ਾਸਨ ਤੋਂ ਵੱਡਾ ਕੋਈ ਨਹੀਂ। ਫਿਰ ਇਹ ਬਿਆਨ ਦੇ ਮਾਇਨੇ ਕੀ ਨੇ? ਰਾਜਾ ਵੜਿੰਗ ਜਿਨ੍ਹਾਂ ਨੇ ਇਹ ਸਸਪੈਂਡ ਕੀਤਾ ਹੈ ਨਵਜੋਤ ਕੌਰ ਸਿੱਧੂ ਨੂੰ, ਫਿਰ ਉਹਨਾਂ ਦੇ ਇਸ ਅਹੁਦੇ ਨੂੰ ਲੈ ਕੇ ਵੀ ਬਹੁਤ ਵੱਡੇ ਸਵਾਲ ਨੇ, ਕਿਉਂਕਿ ਨਵਜੋਤ ਕੌਰ ਸਿੱਧੂ ਤਾਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਮੈਂ ਨਹੀਂ ਮੰਨਦੀ ਪ੍ਰਧਾਨ। ਤਾਂ ਜੇਕਰ ਇਸ ਤਰੀਕੇ ਦੇ ਨਾਲ ਹੋਏਗਾ ਤਾਂ ਫਿਰ ਅੱਗੇ Congress ਦਾ ਭਵਿੱਖ ਕੀ ਹੋਏਗਾ, ਰਾਜਾ ਵੜਿੰਗ ਦਾ ਭਵਿੱਖ ਕੀ ਹੋਏਗਾ?
ਬਿਲਕੁਲ ਅਮਨ, ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਪਰ ਗੱਲ ਸਾਰੀ ਇਸੇ ਤੇ ਖੜੀ ਹੈ ਕਿ ਪਾਰਟਿਸਿਪੇਟ ਨਵਜੋਤ ਕੌਰ ਸਿੱਧੂ ਕਰਦੇ ਨੇ, ਉਹਨਾਂ ਨੂੰ ਨਿਯੋਤਾ ਦਿੱਤਾ ਗਿਆ ਜਾਂ ਨਹੀਂ, ਇਹ ਕੱਲ ਸਾਫ਼ ਹੋ ਜਾਏਗਾ।
ਹੂੰ ਹੂੰ
ਔਰ ਦੂਸਰੀ ਗੱਲ ਇਹ ਕਿ ਰਾਮਲੀਲਾ ਮੈਦਾਨ ਦੇ ਵਿੱਚ ਵੀ ਵੇਖਣ ਵਾਲਾ ਹੋਵੇਗਾ ਕਿ ਪੋਸਟਰ ਲੱਗੇ ਨੇ ਕਿ ਨਹੀਂ। ਥੋੜੀ ਦੇਰ ਤੱਕ ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਉਹ ਪਤਾ ਚੱਲੇਗਾ ਕਿ ਜੇਕਰ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਉੱਥੇ ਪੋਸਟਰ ਲਗਾਏ ਗਏ ਨੇ ਤੇ ਇਹਦਾ ਮਤਲਬ ਇਹ ਹੈ ਕਿ ਨਵਜੋਤ ਕੌਰ ਸਿੱਧੂ ਨੂੰ ਹਰੀ ਝੰਡੀ ਹੈ, ਤਾਂ ਫਿਰ ਉਹ Congress ਦੀ ਸਭ ਤੋਂ ਵੱਡੀ rally ਦੇ ਵਿੱਚ ਸ਼ਮੂਲੀਅਤ ਕਰਨਗੇ। ਪਰ ਹਾਲੇ ਵਕਤ ਹੀ ਦੱਸੇਗਾ ਕਿ ਅਸਲ ਦੇ ਵਿੱਚ ਪਾਰਟਿਸਿਪੇਟ ਕਰਨਗੇ ਜਾਂ ਫਿਰ ਜਿਹੜੀ Congress ਹੈ ਉਹ ਪੰਜਾਬ Congress ਦੀ ਸੁਣਦੀ ਹੈ ਜਾਂ ਫਿਰ ਕੋਈ ਇੰਚਾਰਜ ਦੀ ਸੁਣਦੀ ਹੈ, ਤੇ ਜਾਂ ਫਿਰ ਨਵਜੋਤ ਕੌਰ ਸਿੱਧੂ ਨੂੰ ਮੌਕਾ ਦਿੱਤਾ ਜਾਂਦਾ ਹੈ ਜਾਂ ਫਿਰ ਉਹਨਾਂ ਦੀ ਜ਼ਿਆਦਾ ਗੱਲ ਨੂੰ ਤਵੱਜੋ ਦਿੱਤੀ ਜਾਂਦੀ।
ਜੀ ਜੀ ਆਕਾਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਪਹਿਲਾਂ ਪੰਜ ਸੌ ਕਰੋੜ ਦਾ ਬਿਆਨ, ਰਾਜਾ ਵੜਿੰਗ ਦੇ ਉੱਤੇ ਸਿਆਸੀ ਤੀਰ, ਸੁਖਜਿੰਦਰ ਰੰਧਾਵਾ ਨੂੰ ਘੇਰਨਾ, ਤੇ ਉਹ ਸਭ ਦੇ ਦਰਮਿਆਨ ਸਸਪੈਂਸ਼ਨ ਹੋਈ, ਸਸਪੈਂਡ ਕਰ ਦਿੱਤਾ, ਤੇ ਹੁਣ ਇਹ ਪੋਸਟਰ, ਕੀ ਮਾਇਨੇ ਨੇ ਪੋਸਟਰ ਦੇ, ਕਿ ਵਾਕਈ ਪਹੁੰਚਣਗੇ ਨਵਜੋਤ ਕੌਰ ਸਿੱਧੂ delhi ਦੀ ਇਸ ਮੈਗਾ rally ਦੇ ਵਿੱਚ? ਇਹ ਬਹੁਤ ਇੰਪੋਰਟੈਂਟ ਹੈ ਵੇਖਣਾ।